ਆ ਕਿਸਾਨਾਂ ਦੇ ਜਿਹੜੇ ਬਿਜਲੀ ਦੇ ਬਿੱਲ ਮਾਫ ਹੈ, ਇਹਦੇ ਬਾਰੇ ਜਿਹੜੀਆਂ ਸਾਡੀਆਂ ਵੀ ਐਮਐਲਏ ਦੀਆਂ ਮੀਟਿੰਗਾਂ ਹੁੰਦੀਆਂ, ਉਹਦੇ 'ਚ ਵੀ ਕਈ ਵਾਰੀ ਗੱਲ ਉੱਠੀ ਸੀ ਕਿ ਭਾਈ ਰੋਜ਼ ਅਖਬਾਰ 'ਚ ਖਬਰ ਲੱਗਦੀ ਹੈ ਵੀ ਜੀ ਤਨਖਾਹ ਲੇਟ ਹੋ ਗਈ, ਸਰਕਾਰ ਕੋਲੇ ਪੈਸੇ ਹੈ ਨਹੀਂ, ਸਰਕਾਰ ਕੋਲੇ ਜੀ ਫਾਈਨੈਂਸ਼ੀਅਲੀ ਬੜੀ ਦਿੱਕਤ ਹੈ। ਤੇ Badal ਸਾਹਿਬ ਕਹਿੰਦੇ ਵੀ ਜੇ ਮੈਂ ਇਕੱਲੇ ਕਿਸਾਨ ਦੇ ਬਿਜਲੀ ਦੇ ਬਿੱਲ ਲਾ ਦਾਂ ਤੇ ਇੰਨੀ ਤਾਂ ਕੋਈ ਦਿੱਕਤ ਹੈ ਹੀ ਨਹੀਂ, ਛੇ ਹਜ਼ਾਰ ਕਰੋੜ ਰੁਪਈਆ ਸਾਲ ਦਾ ਲੱਗਦਾ ਹੈ ਤੇ ਸਾਰੀਆਂ ਦਿੱਕਤਾਂ ਆਪੇ ਦੂਰ ਹੋ ਜਾਣਗੀਆਂ। ਪਰ ਮੈਂ ਇਹ ਕੰਮ ਬਿਲਕੁਲ ਨਹੀਂ ਕਰਨਾ, ਕਿਉਂਕਿ ਉਹ ਇਹ ਸਮਝਦੇ ਆ ਵੀ ਅੱਜ ਵੀ ਜਿਹੜਾ ਖੇਤੀ ਹੈ ਓਨਾ ਲਾਹੇਵੰਦ ਧੰਦਾ ਨਹੀਂ ਹੈ। ਤੇ ਕੱਲ ਹੀ ਹਲੇ ਉਹ ਸਟੇਜ ਤੇ ਬੋਲ ਰਹੇ ਸੀ, ਉਹਨਾਂ ਨੇ ਪ੍ਰੈਸ ਵਾਲਿਆਂ ਨੂੰ ਕਿਹਾ ਵੀ ਵੀਰੋ, ਮੈਂ ਨੋਟ ਕਰ ਲਓ ਕੀ ਕਹਿ ਰਹੇ ਹੈ, ਵੀ ਜਿਸ ਦਿਨ ਦੀ ਮੇਰੀ ਸਰਕਾਰ ਬਣੀ ਹੈ, ਮੈਂ ਅਠਾਈ ਹਜ਼ਾਰ ਕਰੋੜ ਰੁਪਏ ਦੇ ਬਿੱਲ Punjab ਦੇ ਕਿਸਾਨਾਂ ਦੇ Punjab ਸਰਕਾਰ ਦੇ ਖਜ਼ਾਨੇ ਚੋਂ ਜਮ੍ਹਾਂ ਕਰਾ ਚੁੱਕਿਆ। ਜੇ ਇਹ ਵੀ ਪੈਸਾ ਕਿਸਾਨਾਂ ਨੂੰ ਆਪਣੀ ਜੇਬ ਚੋਂ ਦੇਣਾ ਪੈਂਦਾ ਤੇ ਤਾਂ ਤੁਸੀਂ ਦੱਸੋ ਵੀ ਅੱਜ ਕੀ ਹਾਲਾਤ ਨੇ। ਤੇ ਪਹਿਲੀਆਂ ਸਰਕਾਰਾਂ ਦਾ ਆਪਾਂ ਨੂੰ ਪਤਾ ਹੀ ਹੈ ਵੀ ਭਾਈ ਪਹਿਲੋਂ ਆਉਂਦਿਆਂ ਉਹਨਾਂ ਨੇ ਸਾਰੇ ਬਿੱਲ ਬੁੱਲ ਲਾਤੇ ਸੀ, ਜਾਣ ਲੱਗਿਆ ਦੋ ਚਾਰ ਛੇ ਮਹੀਨੇ ਸਾਲ ਪਹਿਲੋਂ ਜਦੋਂ ਰੌਲਾ ਪੈਣ ਲੱਗ ਗਿਆ, ਉਹਨਾਂ ਨੇ ਬਿੱਲ ਮਾਫ ਕਰ ਦਿੱਤੇ।
ਜੋ ਇੱਥੋਂ ਦੀ ਪੰਚਾਇਤ ਅਤੇ ਮੋਹਤਬਰ ਉਹਨਾਂ ਦੇ।